ਸੋ ਅੱਜ ਬਟਾਲਾ ਸ਼ਹਿਰ ਦੇ ਉੱਤੇ ਖੜੇ ਆ ਜੀ ਆਪਾਂ ਹਾਈਵੇ ਦੇ ਉੱਤੇ। ਸਮੁੱਚੀ ਕਾਂਗਰਸ ਜਿਹੜੀ ਟੀਮ ਹੈ, ਉਹ ਅੱਜ ਟਰੈਕਟਰ ਰੋਸ ਮਾਰਚ ਜਿਹੜਾ ਕੱਢਣ ਜਾ ਰਹੀ ਹੈ ਕਿਸਾਨਾਂ ਦੇ ਹੱਕ ਦੇ ਵਿੱਚ, ਕਿਉਂਕਿ ਅੰਨਦਾਤਾ ਜਿਹੜੇ ਨੇ ਉਹ ਸੜਕਾਂ ਤੇ ਆ ਜਾਣਗੇ ਤਾਂ ਬੜੀ ਵੱਡੀ ਸਮੱਸਿਆ ਜਿਹੜੀ ਖੜੀ ਹੋ ਜਾਏਗੀ। ਤਾਂ ਐਦਾਂ ਜਿਹੜਾ ਇਹ ਨਹੀਂ ਕਰਨਾ ਚਾਹੀਦਾ। ਉਹਨਾਂ ਦੀਆਂ ਹੱਕੀ ਮੰਗਾਂ ਵਾਸਤੇ ਜਿਹੜਾ ਹੈ ਅੱਜ ਫੇਰ ਬਟਾਲਾ ਸ਼ਹਿਰ ਦੇ ਵਿੱਚ ਜਿਹੜਾ ਇਹ ਟਰੈਕਟਰ ਰੋਸ ਮਾਰਚ ਜਿਹੜਾ ਹੈ ਕਿਸਾਨਾਂ ਦੇ ਨਾਲ ਸਮੁੱਚੀ ਕਾਂਗਰਸ ਟੀਮ ਜਿਹੜੀ ਖੜੀ ਏ ਤੇ ਚਟਾਨ ਵਾਂਗ ਖੜੀ। ਉਹ ਕਹਿੰਦੇ ਜੀ ਇਹ ਜਿੰਨਾ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਐਦਾਂ ਹੀ ਜਿਹੜਾ ਸਾਰੇ ਪੰਜਾਬ ਦੇ ਵਿੱਚ ਕਾਂਗਰਸ ਕਮੇਟੀ ਜਿਹੜੀ ਏ ਕਿਸਾਨਾਂ ਦੇ ਨਾਲ ਖੜੀ ਏ। ਸੋ ਇੱਧਰ ਦੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਟਰੈਕਟਰ ਮਾਰਚ ਜਿਹੜਾ ਇਹ ਕੱਢਿਆ ਜਾ ਰਿਹਾ ਬਟਾਲਾ ਸ਼ਹਿਰ ਦੇ ਵਿੱਚ ਸਮੁੱਚੀ ਕਾਂਗਰਸ ਕਮੇਟੀ ਵੱਲੋਂ। ਸੋ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਅਤੇ ਕਾਂਗਰਸ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਸੋ ਨਮਸਕਾਰ ਜੀ।
ਨਮਸਕਾਰ ਜੀ। ਅੱਜ ਹੈ ਜੀ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ ਔਰ ਜਿਹੜਾ ਸ਼ੁਭਦੀਪ ਸਿੰਘ ਪਿੱਛੇ ਜੀ ਕਿਸਾਨੀ ਸੰਘਰਸ਼ ਵਿੱਚ ਉਹਦੀ ਮੌਤ ਹੋ ਗਈ ਆ, ਔਰ ਪਿੱਛੇ ਜੀ ਜਦੋਂ ਕਿਸਾਨਾਂ ਨੇ ਆਪਣਾ ਸੰਘਰਸ਼ ਸ਼ੁਰੂ ਕੀਤਾ, ਸੱਤ ਸੌ ਕਿਸਾਨਾਂ ਦੀ ਮੌਤ ਹੋ ਗਈ। ਪਰ ਅਸੀਂ ਸਮਝਦੇ ਹਾਂ ਕਿ ਕਿਹੜੀ ਗੱਲੋਂ ਉਹ ਕਤਲ ਦਾ ਨਾਮ ਦਿੱਤਾ ਜਾਏਗਾ। ਸੱਤ ਸੌ ਜਿਹੜੇ ਕਿਸਾਨ ਕਤਲ ਹੋਏ ਨੇ, ਉਹਦੀ ਜ਼ਿੰਮੇਵਾਰ ਕੌਣ ਆ? ਔਰ ਅੱਜ ਵੀ ਅਸੀਂ ਚਾਹੁੰਦੇ ਹਾਂ ਉਹਨਾਂ ਦੀ ਐਫ ਆਈ ਆਰ ਜਿਹੜੀ ਉਹ ਹੋਣੀ ਚਾਹੀਦੀ ਆ ਔਰ ਐਫ ਆਈ ਆਰ ਦੇ ਨਾਲ ਨਾਲ ਕਿਸਾਨਾਂ ਦਾ ਹੱਕ ਵੀ ਮਿਲਣਾ ਚਾਹੀਦਾ। ਅੱਜ ਸਾਰੇ ਜਾਣੇ ਅਸੀਂ ਬਟਾਲਾ ਕਾਂਗਰਸ ਕਮੇਟੀ ਦੇ ਮੇਅਰ ਸਾਹਿਬ ਸਾਡੇ ਲੀਡਰ ਨੇ ਇੱਥੇ ਖੜੇ ਨੇ, ਗੁੱਡੂ ਸੇਠ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਾਡੇ ਰਮਨ ਬਖਸ਼ੀ ਜੀ, ਅਮਨਦੀਪ ਸਿੰਘ ਜੀ, ਸਾਡੇ ਸਾਬਕਾ ਚੇਅਰਮੈਨ ਕੋਕਰ ਸਾਹਿਬ, ਵਿਜੇ ਬੈਂਸ, ਸਾਰੇ ਹੀ ਅਸੀਂ ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਅੱਜ ਕਿਸਾਨਾਂ ਦੇ ਹੱਕ ਵਿੱਚ ਬਟਾਲਾ ਸ਼ਹਿਰ ਦੇ ਵਿੱਚ ਟਰੈਕਟਰ ਮਾਰਚ ਕਰ ਰਹੇ ਹਾਂ ਤਾਂ ਜੋ ਜਿਹੜੇ ਕਿਸਾਨ ਸੰਘਰਸ਼ ਕਰ ਰਹੇ ਆ ਉਹਨਾਂ ਦੀ ਮੰਗਾਂ ਨੂੰ ਪੂਰਾ ਕੀਤਾ ਜਾਏ। ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਪੰਜਾਬ ਸਰਕਾਰ ਦੇ ਵਿੱਚ ਭਗਵੰਤ ਮਾਨ ਜੀ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਸਰਕਾਰ ਬਣਦਿਆਂ ਸਾਰੀ ਐਮਐਸਪੀ ਦੇਵਾਂਗੇ। ਕਿੱਥੇ ਰਹਿ ਗਈ ਉਹਨਾਂ ਦੀ ਗੱਲ? ਝੂਠ ਦੇ ਉੱਤੇ ਸਰਕਾਰ ਖੜੀ ਹੈ ਪੰਜਾਬ ਸਰਕਾਰ, ਕਿੱਥੇ ਰਹਿ ਗਈ? ਔਰ ਪਿੱਛੇ ਸੰਘਰਸ਼ੀ ਸੰਗਾਨੀ ਸੰਘਰਸ਼ ਦੇ ਵਿੱਚ ਮੋਦੀ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਅਸੀਂ ਤੁਹਾਨੂੰ ਸਾਰਿਆਂ ਨੂੰ ਐਮਐਸਪੀ ਦੇਵਾਂਗੇ, ਪਰ ਉਹ ਕਿੱਥੇ ਰਹਿ ਗਏ ਮੋਦੀ ਸਾਹਿਬ ਦਾ ਪ੍ਰੋਮਿਸ?
ਅੱਜ ਉਹ ਪ੍ਰੋਮਿਸ ਤੋਂ ਭੱਜ ਰਹੇ ਆ। ਕਿਸਾਨਾਂ ਦੇ ਇਹੀ ਮੰਗ ਆ ਵੀ ਆਪਣੇ ਪ੍ਰੋਮਿਸ ਤੇ ਪੂਰੇ ਕਰੋ, ਆਪਣੇ ਪ੍ਰੋਮਿਸ ਤੇ ਕਿਉਂ ਭੱਜੇ ਆ? ਉਹਨਾਂ ਦੇ ਹੱਕ ਵਿੱਚ ਅਸੀਂ ਬਟਾਲਾ ਸ਼ਹਿਰ ਵਾਸੀ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਕਿਸਾਨਾਂ ਦੇ ਹੱਕ ਵਿੱਚ ਟਰੈਕਟਰ ਮਾਰਚ ਕਰ ਰਹੇ ਹਾਂ। ਸੋ ਅੱਜ ਦਾ ਇਹ ਸਾਡਾ ਪ੍ਰੋਗਰਾਮ।
ਸੋ ਪ੍ਰਧਾਨ ਜੀ, ਜੇ ਨਹੀਂ ਸਾਰੇ ਪੰਜਾਬ 'ਚ ਪ੍ਰੋਟੈਸਟ ਹੋ ਰਿਹਾ, ਕਾਂਗਰਸ ਪੂਰੀ ਕਿਸਾਨਾਂ ਦੇ ਨਾਲ ਹੈ, ਜੇ ਨਹੀਂ ਗੱਲਾਂ ਮੰਨੀਆਂ ਜਾਂਦੀਆਂ ਤਾਂ ਫਿਰ ਅਗਲਾ ਸਟੈਪ ਕੀ ਹੈ?
ਦੇਖੋ, ਰਾਹੁਲ ਗਾਂਧੀ ਜੀ ਨੇ ਇੰਨੀ ਗੱਲ ਕਹੀ ਹੈ ਵੀ ਦੋ ਹਜ਼ਾਰ ਚੌਵੀ ਦੀ ਸਰਕਾਰ ਬਣੇਗੀ ਤੇ ਅਸੀਂ ਸਾਰੀ ਪਾਰਟੀ ਚਾਹੇ ਬੰਦਾ ਨੇ ਫੈਸਲਾ ਕੀਤਾ ਕਿ ਐਮਐਸਪੀ ਕਿਸਾਨਾਂ ਨੂੰ ਦੇਵਾਂਗੇ। ਅਗਰ ਨਹੀਂ ਹੋਇਆ ਤੇ ਜੋ ਪਾਰਟੀ ਦਾ ਹੁਕਮ ਹੋਇਆ, ਜਿੱਦਾਂ ਜਿੱਦਾਂ ਕਿਸਾਨਾਂ ਦੇ ਹੱਕ ਵਿੱਚ ਖਲੋਣ ਦਾ ਪਾਰਟੀ ਦਾ ਜੋ ਪ੍ਰੋਟੋਕੋਲ ਦੇ ਮੁਤਾਬਕ ਹੁਕਮ ਹੋਏਗਾ, ਅਸੀਂ ਸਾਰੇ ਬਟਾਲਾ ਵਾਸੀ ਉਹਦੇ ਹੁਕਮ ਤੇ ਪੂਰਾ ਉਤਰਾਂਗੇ।
ਸੋ ਹੋਰ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਕੀ ਸੋ ਤੁਸੀਂ ਵੀ ਅੱਜ ਆਏ ਹੋ ਪ੍ਰੋਟੈਸਟ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਜਗੀਰ ਖੋਖਰ ਜੀ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ, ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਇਹਨਾਂ ਨੇ ਜੋ ਵਾਅਦੇ ਕੀਤੇ ਆ, ਉਹ ਉਸ ਤੋਂ ਭੱਜਣਾ ਨਹੀਂ ਚਾਹੀਦਾ। ਅਗਰ ਜੇ ਭੱਜਦੇ ਨੇ ਤੇ ਕਾਂਗਰਸ ਸਰਕਾਰ ਜਿਹੜੀ ਆ ਔਰ ਕਾਂਗਰਸ ਪਾਰਟੀ ਜਿਹੜੀ ਆ, ਉਹ ਹਰ ਵੇਲੇ ਕਿਸਾਨਾਂ ਦੇ ਨਾਲ ਖੜੀ ਆ। ਸਾਡੇ ਅੰਨਦਾਤਾ ਨੇ, ਕਿਸਾਨ ਅੰਨ ਪੈਦਾ ਕਰੇਗਾ ਤੇ ਦੇਸ਼ ਬਚੇਗਾ।
ਸੋ ਗੱਲਬਾਤ ਕੀਤੀ ਹੈ ਜੀ ਅੰਨਦਾਤਾ ਨੇ ਸਾਡੇ ਕਿਸਾਨ। ਵਾਕਈ ਗੱਲ ਸਹੀ ਹੈ ਕਿ ਜੇ ਅੰਨ ਨਾ ਆਊਗਾ ਤਾਂ ਸਾਰਿਆਂ ਵਾਸਤੇ ਬੜੀ ਸਮੱਸਿਆ ਦੀ ਗੱਲ ਜਿਹੜੀ ਬਣੇਗੀ। ਗੱਲ ਵੀਰ ਸਾਹਿਬ, ਕਿੱਦਾਂ ਦੇਖਦੇ ਹੋ ਕਿ ਸਾਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ ਤੇ ਬਟਾਲਾ ਸ਼ਹਿਰ ਦੇ ਵਿੱਚ ਵੀ ਸਮੁੱਚੀ ਟੀਮ ਜਿਹੜੀ ਕਾਂਗਰਸ ਕਮੇਟੀ ਦੀ ਹੈ ਸਾਰੀ ਕਿਸਾਨਾਂ ਦੇ ਨਾਲ ਹੈ, ਕੀ ਕਹਿਣਾ ਚਾਹੁੰਦੇ ਅੱਜ?
ਸਤਿ ਸ਼੍ਰੀ ਅਕਾਲ ਜੀ। ਬਿਲਕੁਲ, ਜਿਹੜੀ ਕਾਂਗਰਸ ਪਾਰਟੀ ਹੈ ਉਹ ਕਿਸਾਨਾਂ ਦੇ ਨਾਲ ਖੜੀ ਹੈ ਤੇ ਮੋਦੀ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਦੋ ਸਾਲ ਪਹਿਲਾਂ ਕਿਸਾਨਾਂ ਨੇ ਮੋਰਚਾ ਲਾਇਆ ਸੀ, ਉਹਦੇ 'ਚ ਸਾਢੇ ਸੱਤ ਸੌ ਕਿਸਾਨ ਜਿਹੜਾ ਸ਼ਹੀਦ ਹੋ ਗਿਆ ਸੀ ਤੇ ਮੋਦੀ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਸਾਰੇ ਹਿੰਦੁਸਤਾਨ ਤੋਂ ਹੱਥ ਜੋੜ ਕੇ ਮਾਫੀ ਮੰਗ ਕੇ ਇਹਨਾਂ ਦੀਆਂ ਮੰਗਾਂ ਮੰਨੀਆਂ ਸੀ ਤੇ ਉਹ ਮੰਗਾਂ ਜਿਹੜੀਆਂ ਅੱਜ ਪ੍ਰਵਾਨ ਨਹੀਂ ਹੋਈਆਂ, ਇਸ ਕਰਕੇ ਕਿਸਾਨਾਂ ਨੂੰ ਦੁਬਾਰਾ ਜਿਹੜਾ ਆ ਆਪਣਾ ਮੋਰਚਾ ਲਾਉਣਾ ਪਿਆ ਤੇ ਉਹਨਾਂ ਦੀਆਂ ਜਿਹੜੀ ਹੱਕੀ ਮੰਗਾਂ ਨੇ, ਅਸੀਂ ਬਿਲਕੁਲ ਕਿਸਾਨਾਂ ਦੇ ਕਾਂਗਰਸ ਪਾਰਟੀ ਨਾਲ ਆ ਤੇ ਹਮੇਸ਼ਾ ਨਾਲ ਰਹੇਗੀ। ਤੇ ਮੈਂ ਚਾਹੁੰਦਾ ਕਿ ਇਹਨੂੰ ਮੋਦੀ ਸਰਕਾਰ ਨੂੰ ਉਹਨਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਸਿਰੇ ਚਾੜਨਾ ਚਾਹੀਦਾ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਕਿਸਾਨ ਵੀਰ ਵੀ ਇੱਥੇ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਬੜੀ ਲੰਬੀ ਜਿਹੜੀ ਲੜਾਈ ਲਾ ਕਿਸਾਨ ਜੇ ਸੜਕਾਂ ਤੇ ਆ ਜਾਣਗੇ ਤੇ ਫਿਰ ਬੜੀ ਸਮੱਸਿਆ ਦਾ ਵਿਸ਼ਾ ਬਣ ਜਾਏਗਾ। ਸੋ ਆਪਾਂ ਗੱਲਬਾਤ ਕਰਦੇ ਹਾਂ, ਕਿੱਦਾਂ ਦੇਖਦੇ ਹੋ ਜੀ?
ਅੱਜ ਬੜੇ ਅਫਸੋਸ ਨਾਲ ਸਾਨੂੰ ਹਿੰਦੁਸਤਾਨ ਦੇ ਕਿਸਾਨ ਵਾਸਤੇ, ਜੋ ਕਿ ਆਪਣੀ ਹੱਕੀ ਤੇ ਬਹੁਤ ਹੀ ਵਾਜਬ ਮੰਗਾਂ ਵਾਸਤੇ, ਖਾਸ ਕਰਕੇ ਪੰਜਾਬ ਦਾ ਕਿਸਾਨ ਅੱਜ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠਾ ਹੈ, ਤੇ ਉਹਨਾਂ ਦੇ ਸ਼ਾਂਤਮਈ ਮੋਰਚੇ ਨੂੰ ਡਿਸਟਰਬ ਕਰਨ ਵਾਸਤੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਪਾਣੀ ਦੀਆਂ ਬੁਛਾੜਾਂ ਸੁੱਟੀਆਂ ਜਾ ਰਹੀਆਂ ਨੇ। ਇਸ ਤਰ੍ਹਾਂ ਦਾ ਸਲੂਕ ਕੀਤਾ ਜਾ ਰਿਹਾ ਕਿ ਜਿੱਦਾਂ ਉਹ ਕਿਸੇ ਵਿਦੇਸ਼ੀ ਕਿਸਮ ਦੇ ਸ਼ਹਿਰੀ ਹੋਣ। ਅੱਜ ਸਾਡੀ ਕਾਂਗਰਸ ਪਾਰਟੀ ਰਾਜਾ ਵੜਿੰਗ ਜੀ ਦੇ ਸੱਦੇ ਤੇ ਅਸੀਂ ਸਮੁੱਚੇ ਬਟਾਲੇ ਦੇ ਕਾਂਗਰਸੀ ਇਕੱਤਰ ਹੋ ਕੇ ਉਹ ਕਿਸਾਨਾਂ ਦੇ ਹੱਕ ਵਿੱਚ ਟਰੈਕਟਰ ਮਾਰਚ ਕਰ ਰਹੇ ਹਾਂ ਔਰ ਦੱਸਣਾ ਚਾਹੁੰਦੇ ਹਾਂ ਕਿ ਇਹੋ ਟਰੈਕਟਰਾਂ ਵਾਲਾ ਕਿਸਾਨ ਜਿਹੜਾ ਕਿਸੇ ਵਕਤ ਜਦੋਂ ਹਿੰਦੁਸਤਾਨ ਕੋਲ ਖਾਣ ਵਾਸਤੇ ਅਨਾਜ ਨਹੀਂ ਸੀ, ਅੱਜ ਉਹਨੂੰ ਗ੍ਰੀਨ ਰੈਵੋਲੂਸ਼ਨ ਲਿਆ ਕੇ, ਆਪਣੀ ਮਾਵਾਂ ਵਰਗੀ ਜ਼ਮੀਨ ਨੂੰ ਪੋਲਿਊਟ ਕਰਕੇ, ਖਾਦਾਂ ਰੇਹਾਂ ਪਾ ਕੇ ਹਿੰਦੁਸਤਾਨ ਦੇ ਨੂੰ ਅੰਨ ਦਿੱਤਾ ਹੈ।
ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਅੱਜ ਕਿਸਾਨੀ ਦੇ ਹੱਕ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕਰ ਰਹੇ ਆ, ਉਹ ਸਾਰੇ ਭਰਾ ਇੱਕੋ ਲਾਈਨ ਦੇ ਵਿੱਚ ਰਹੀਏ, ਇਹ ਲਾਈਨ ਨਾ ਤੋੜੇ।
ਤੇ ਅੱਜ ਉਹ ਆਪਣੀ ਹੱਕੀ ਮੰਗਾਂ ਵਾਸਤੇ, ਜਿਹਦਾ ਕਿ ਅੱਜ ਦੀ ਹਿੰਦੁਸਤਾਨ ਦੀ ਜੀਡੀਪੀ ਵਿੱਚ ਬਹੁਤ ਵੱਡਾ ਰੋਲ ਹੈ, ਤੇ ਅੱਜ ਉਹਨਾਂ ਨੂੰ ਆਪਣੀਆਂ ਮੰਗਾਂ ਵਾਸਤੇ ਸੜਕਾਂ ਤੇ ਆਉਣਾ ਪੈ ਰਿਹਾ ਤੇ ਗੋਲੀਆਂ, ਇਹ ਬੜਾ ਅਫਸੋਸ ਹੈ।
ਸਾਡਾ ਜਿਹੜਾ ਰੋਡ ਹੈ ਇੱਥੋਂ ਸ਼ੁਰੂ ਆ, ਸ਼ੁਰੂ ਚੌਂਕ ਤੋਂ ਅਸੀਂ ਜਾਵਾਂਗੇ ਜੀ ਉਸਾਂ ਮੈਂ ਪਾਸ ਉੱਥੋਂ ਦੇਖੋ ਵਾਲਾ ਚੌਂਕ।
ਤੇ ਇਹ ਟਰੈਕਟਰ ਮਾਰਚ ਰਾਹੀਂ ਹਿੰਦੁਸਤਾਨ ਤੇ ਹਰਿਆਣਾ ਦੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਕਰਦੇ।
ਸਾਰਿਆਂ ਨੂੰ ਬੇਨਤੀ ਆਪੋ ਆਪਣੇ ਟਰੈਕਟਰ ਤੇ ਸ਼ਾਂਤੀਮਈ ਢੰਗ ਦੇ ਨਾਲ।
ਉਹ ਤਸਵੀਰਾਂ ਦਿਖਾ ਲਾਂਗੇ ਤੁਹਾਨੂੰ ਫੇਰ ਇੱਕ ਵਾਰੀ ਕਿ ਕਿੱਦਾਂ ਜਿਹੜੇ ਕਿਸਾਨ ਭਰਾ ਸਾਡੇ ਉਹ ਲੰਬੀਆਂ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਜਿਹੜੇ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਕਿਸਾਨ ਜਿਹੜੇ ਨੇ ਜਿਹੜੇ ਕਿਸਾਨ ਨੇ ਮੰਗਾਂ ਦੇ ਲਈ ਜਿਹੜਾ ਇਹ ਬਟਾਲਾ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢਿਆ ਜਾ ਰਿਹਾ। ਨਾਲ ਦੀ ਨਾਲ ਕਾਂਗਰਸ, ਪ੍ਰਦੇਸ਼ ਕਾਂਗਰਸ ਦੀ ਜਿਹੜੀ ਉਹ ਸਮੁੱਚੀ ਟੀਮ ਜਿਹੜੀ ਉਹਨਾਂ ਦੇ ਨਾਲ ਆ, ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਆਪਾਂ ਬਟਾਲਾ ਸ਼ਹਿਰ ਦੀਆਂ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜਿਹੜੀ ਇਹਨਾਂ ਦੀ ਵੀਡੀਓ ਉੱਥੋਂ ਤੱਕ ਪਹੁੰਚਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਕਿ ਕਿਸਾਨ ਜਿਹੜੇ ਨੇ ਸੜਕਾਂ ਤੇ, ਅੰਨਦਾਤਾ ਜਿਹੜੇ ਪਹੁੰਚੇ ਨੇ, ਉਹਨਾਂ ਦਾ ਜਿਹੜਾ ਇਹ ਮਸਲਾ ਕੋਈ ਨਾ ਕੋਈ ਹੱਲ ਕਰਨਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।